ਭਾਈ ਸਾਹਿਬ, ਬਹੁਤ ਦਿੱਕਤ ਹੈ ਇਸ ਟਾਈਮ। ਅਸੀਂ ਤਾਂ ਬੰਦ ਕਰਕੇ ਬੈਠੇ ਹਾਂ, ਇਸ਼ੂ ਇਸ਼ੂ ਹੈ ਸਾਡੀ ਮਾਰਕੀਟ ਦਾ।
ਤੁਹਾਨੂੰ ਇਹ ਪਹਿਲਾਂ ਬੇਨਤੀ ਕਰਾਂਗਾ, ਕਮਿਸ਼ਨਰ ਸਾਹਿਬ ਨਾਲ ਨੇ, ਕਾਰਪੋਰੇਸ਼ਨ ਦੇ, ਤੁਸੀਂ ਪਹਿਲਾਂ ਆਪਦਾ ਪੱਖ ਰੱਖੋ। ਇਹਨੂੰ 2 ਮਿੰਟ ਰੱਖ ਦਿਓ ਪਾਸੇ, ਜੇ ਨਹੀਂ ਹੋਇਆ ਫਿਰ ਸਾਨੂੰ ਫੜਾ ਦਿਓ। ਜੇ ਮਸਲੇ ਹੱਲ ਹੁੰਦਾ ਫਿਰ ਲੋੜ ਹੀ ਨਾ ਪਵੇ। ਆਪਾਂ ਦੱਸੋ ਕੁਛ ਦਾ ਕੀ ਇਸ਼ੂ ਹੈ?
ਸਾਰੇ ਉਸ ਟਾਈਪ ਨਾਲ ਹੀ ਹੈਗੇ ਆ। ਤਾਂ ਉਹਨਾਂ ਤੋਂ ਅਸੀਂ ਬਹੁਤ ਪਰੇਸ਼ਾਨ ਆ ਕਿ ਐਵੇਂ ਸਾਡੀ ਪਾਰਕਿੰਗ 'ਚ ਆ ਕੇ ਪਾਰਕਿੰਗ ਰੋਕ ਲੈਂਦੇ, ਸਾਡੇ ਕਸਟਮਰ ਲਈ ਔਖਾ ਹੋ ਜਾਂਦਾ। ਡੀਸੀ ਮੈਮ ਨੂੰ, ਐਸਐਸਪੀ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ, ਮਤਲਬ ਐਮਐਲਏ ਸਾਹਿਬ ਨੂੰ, ਵਰਮਾ ਜੀ ਨੂੰ, ਸਾਰੀ ਜਗ੍ਹਾ ਲੈਟਰ ਦੇ ਕੇ ਨੁਮਾਇੰਦੇ ਜਾਏ ਆ। ਹਾਂ, ਅੱਜ ਕਰਦੇ ਜੀ, ਕੱਲ੍ਹ ਕਰਦੇ ਆ, ਲੇਕਿਨ ਕੋਈ ਹੱਲ ਨਹੀਂ ਹੋ ਰਿਹਾ। ਮਤਲਬ ਪਾਣੀ ਹੁਣ ਸਿਰੋਂ ਲੰਘ ਗਿਆ ਸੀ, ਤਾਂ ਕਰਕੇ ਸਾਨੂੰ ਖੁਦ ਡਰਾਈਵ ਚਲਾਉਣੀ ਪਈ ਹੈ। ਪਿੱਛੇ ਜੇ ਵਰਮਾ ਜੀ ਨੇ ਸਾਡੀ ਐਸਪੀ ਸਿਟੀ ਦਿਲਪ੍ਰੀਤ ਜੀ ਨਾਲ ਮੀਟਿੰਗ ਕਰਾਈ ਸੀਗੀ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਇੱਕ ਨੋਡਲ ਅਫਸਰ ਤੁਹਾਨੂੰ ਲਾਤਾ ਜਾਊਗਾ। ਨੋਡਲ ਅਫਸਰ ਲੱਗ ਵੀ ਗਿਆ, ਲੇਕਿਨ ਕਾਰਵਾਈ ਕੋਈ ਨਹੀਂ ਹੋਈ। ਉਹ ਕੱਲ ਖੜੇ ਵੀ ਸੀਗੇ ਨੋਡਲ ਅਫਸਰ ਸਾਡੇ, ਉਹਨਾਂ ਨੂੰ ਕਿਹਾ ਵੀ ਮੈਂ, ਤਾਂ ਐਸਐਚਓ ਸਾਹਿਬ ਵੀ ਖੜੇ ਸੀ, ਉਹਨਾਂ ਨੂੰ ਵੀ ਕਿਹਾ ਵੀ ਇਹ ਪਾਰਕਿੰਗ ਲਾਈਨਿੰਗ ਲੱਗੀ ਹੈ, ਇਹਦੇ ਵਿੱਚ ਤਾਂ ਸਿਰਫ ਗੱਡੀ ਪਾਰਕ ਹੋ ਸਕਦੀ ਹੈ, ਸਟਾਲ ਨਹੀਂ ਲੱਗ ਸਕਦਾ ਕੋਈ। ਲੇਕਿਨ ਉਹਨਾਂ ਨੇ ਐਕਸ਼ਨ ਨਹੀਂ ਲਿਆ। ਉਹ ਕਹਿੰਦੇ ਜੀ ਹਾਂ ਵੀ ਤੁਸੀਂ ਕੋਰਟ ਜਾਓ। ਹੁਣ ਮਤਲਬ ਇੰਨੇ ਛੋਟੇ ਕੰਮਾਂ ਲਈ ਅਸੀਂ ਕੋਰਟ ਜਾਵਾਂਗੇ? ਅਸੀਂ ਤੰਗ ਹੋ ਗਏ ਰਾਤੀ, ਤਾਂ ਅਸੀਂ ਕਾਲ ਦਿੱਤੀ, ਮਾਰਕੀਟ ਸਾਰੀ ਬੰਦ। ਅੱਜ ਤਿਉਹਾਰ ਦੇ ਦਿਨ ਆ ਸਾਡਾ ਕ੍ਰਿਸਮਸ ਦਾ, ਦੁਕਾਨਾਂ ਖੁੱਲਣੀਆਂ ਸੀਗੀਆਂ, ਕਮਾਈ ਹੋਣੀ ਸੀ, ਲੇਕਿਨ ਸਵੇਰੇ 9 ਵਜੇ ਤੋਂ ਦੁਕਾਨਾਂ ਬੰਦ ਹੈ।
ਚਲੋ ਮੈਂ ਮੰਨਦਾ, ਚਲੋ।
ਇਸ ਤੋਂ ਇਲਾਵਾ ਹੋਰ ਕੀ ਇਸ਼ੂ ਤੁਹਾਡਾ? ਆਹੀ ਸਿਰਫ ਜਿਹੜੀ ਰੇੜੀ ਫੜੀ ਲੱਗਦੀ, ਇਹੀ ਇਸ਼ੂ ਹੈ ਤੁਹਾਡਾ?
ਮੇਨ ਤਾਂ ਇਹੀ ਹੈ, ਰੇੜੀ ਫੜੀ ਕਰਕੇ।
ਵਰਮਾ ਸਾਹਿਬ, ਦੱਸਾਂ ਗੱਲ ਕੀ ਹੈ, ਜਿਹੜੀ ਸ਼ਾਮ ਨੂੰ
ਕੋਈ ਨਹੀਂ, ਇੱਥੇ ਅਸੀਂ ਸੁਣਨਾ ਹੈ ਵਨ ਬਾਈ ਵਨ, ਦੱਸੋ, ਕੋਈ ਇਸ਼ੂ ਨਹੀਂ।
ਇੱਕ ਮਿੰਟ, ਇੱਕ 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 ਕਰਕੇ।
ਸ਼ਾਮ ਨੂੰ 6 ਵਜੇ ਆ ਕੇ ਨਾ ਗੱਡੀਆਂ ਵਾਲੇ ਜਿਹੜੇ ਹੈਗੇ ਨੇ, ਉਹ ਆਪਣੀ ਗੱਡੀਆਂ ਪਾਰਕ ਕਰ ਦਿੰਦੇ ਹੈਗੇ ਨੇ। ਪਾਰਕਿੰਗ ਲੋਕਾਂ ਜਿਹੜੇ 7 ਤੋਂ ਲੈ ਕੇ 9 ਦਾ ਕਸਟਮਰ ਮਾਰਕੀਟ 'ਚ ਆਉਣਾ ਹੁੰਦਾ ਹੈ, ਉਹਨਾਂ ਨੂੰ ਪਾਰਕਿੰਗ ਮਿਲਦੀ ਨਹੀਂ। ਉਹ ਗੱਡੀਆਂ ਪਹਿਲਾਂ ਆਪਣੀਆਂ ਖੜੀਆਂ ਕਰ ਜਾਂਦੇ ਨੇ। ਜਦੋਂ ਮਤਲਬ ਕਿ ਵੀ ਦੁਕਾਨਾਂ ਬੰਦ ਹੋਣ ਦਾ ਟਾਈਮ ਹੁੰਦਾ, ਲੋਕ ਧੱਕੇ ਖਾਂਦੇ ਨੇ, ਇੱਧਰੋਂ ਗੱਡੀਆਂ ਖੜੀਆਂ ਕਰਕੇ ਕੋਈ ਵਾਪਸ ਮੁੜ ਜਾਂਦੇ ਆ। ਜਦੋਂ ਦੁਕਾਨਾਂ ਬੰਦ ਹੁੰਦੀਆਂ, ਉਹਨਾਂ ਆਪਣੇ ਗੱਡੀਆਂ ਡਿੱਗੀਆਂ ਖੋਲ੍ਹਦੇ ਨੇ, ਟੇਬਲ ਲਾਉਂਦੇ ਨੇ, ਆਪਣਾ ਸਮਾਨ ਵੇਚਣ ਲੱਗ ਜਾਂਦੇ ਨੇ। ਜਦੋਂ ਪਾਰਕਿੰਗ ਪਬਲਿਕ ਵਾਸਤੇ ਹੈਗੀ ਏ, ਪਬਲਿਕ ਆਵੇ ਤਾਂ ਆਪਣੀ ਗੱਡੀ ਖੜੀ ਸਮਾਨ ਲੈ ਕੇ ਜਾਵੇ। 7 ਤੋਂ ਲੈ ਕੇ ਪਹਿਲਾਂ ਉਹਨੇ 6 ਵਜੇ ਗੱਡੀਆਂ ਖੜੀਆਂ ਕਰਕੇ ਅਗਲੇ ਇੱਧਰ ਤੋਂ ਘੁੰਮਣ ਲੱਗ ਜਾਂਦੇ, ਪਾਸੇ ਹੋ ਜਾਂਦੇ ਨੇ। 9 ਵਜੇ ਬਾਅਦ, 10 ਵਜੇ ਬਾਅਦ ਸਮਾਨ ਵੇਚਣਾ ਸ਼ੁਰੂ ਕਰਦੇ ਨੇ। ਸ਼ਰਾਬ ਵਿਕਦੀ ਏ, ਮੀਟ, ਮੁਰਗਾ, ਗੁਰਦਾ ਸਾਗਾ ਸਭ ਗੰਦ ਪੈਂਦਾ ਇੱਥੇ ਹੈਗਾ, ਸਾਰਾ ਵਿਕਦਾ ਹੈਗਾ।
ਸਾਰਾ ਕੁਝ ਵਿਕਦਾ। ਉਹਦੇ ਕਰਕੇ ਕੀ ਹੈ ਕਿ ਹੁਣ ਤੁਸੀਂ ਦੇਖਿਆ ਹੋਣਾ ਵੀਡੀਓ ਵਿੱਚ, ਇੱਥੇ ਕੁੜੀਆਂ ਦਾ ਵੀ ਕੰਮ ਹੋਣ ਲੱਗ ਗਿਆ, ਦੇਹ ਵਪਾਰ ਦਾ ਵੀ ਕੰਮ ਚੱਲ ਪਿਆ, ਕਿ ਉਹ ਸਾਰੀਆਂ ਜਿਹੜੇ ਹੈ ਬਾਕੀ ਸਟੇਟਾਂ ਤੋਂ ਜਾਂ ਬਾਕੀ ਡਿਸਟ੍ਰਿਕਟ ਤੋਂ ਨਾਲ ਨਿਊਸੈਂਸ ਇੰਨੀ ਵਧੀ ਹੈ ਨਾ, ਅਸੀਂ ਤਾਂ ਬਹੁਤ ਪਰੇਸ਼ਾਨ ਹਾਂ।
ਇੱਥੇ ਪੂਰੀ ਸਖਤੀ ਹੋਣੀ ਚਾਹੀਦੀ ਇੱਥੇ, ਬਹੁਤ ਜ਼ਿਆਦਾ ਧੰਦਾ ਹੁੰਦਾ ਇੱਥੇ ਜੀ।
ਅਸੀਂ ਤਾਂ ਅੱਜ ਸਾਨੂੰ ਹਾਰ ਕੇ ਅਸੀਂ ਦੁਕਾਨਾਂ ਬੰਦ ਕਰਨੀਆਂ ਪਈਆਂ।
ਕਮਿਸ਼ਨਰ ਸਾਹਿਬ, ਇਹਨਾਂ ਦੇ ਮੁੱਦੇ ਜਾਇਜ਼ ਆ,
ਰਾਤੀ 11 ਵਜੇ ਤੋਂ ਬਾਅਦ ਮਾਰਕੀਟ ਵੀ ਬੰਦ ਕਰਾਉਣ ਦਾ ਕਰਾਉਂਗੇ।
ਆਪਾਂ ਵੀ ਵਪਾਰੀ ਹਾਂ ਭਾਜੀ। ਅੱਜ ਤੋਂ ਬਾਅਦ ਅੱਜ ਜਿੰਨੀ ਮਾਰਕੀਟ ਦੇ ਵਿੱਚ ਕੋਈ ਆਪਣੇ ਵਾਲੀ 3B2 ਜਾਂ 7, ਕਿਉਂਕਿ ਅੱਜ ਇਹਨਾਂ ਨੇ 3B2 ਵਾਲਿਆਂ ਨੇ ਕਰਿਆ, ਕੱਲ੍ਹ 7 ਵਾਲੇ ਵੀ ਕਰਨਗੇ। ਸੋ ਮੇਰੀ ਤੁਹਾਨੂੰ ਇਹ ਬੇਨਤੀ ਕਹਿ ਲਓ, ਮੇਰਾ ਤੁਹਾਨੂੰ ਆਰਡਰਸ ਕਹਿ ਲਓ ਜਾਂ ਡਾਇਰੈਕਸ਼ਨਸ ਕਹਿ ਲਓ, ਪਲੀਜ਼ ਇਹ ਆਪਾਂ ਇੰਸ਼ੋਰ ਕਰੀਏ ਭਾਜੀ, ਇਹਨਾਂ ਦੀ ਮਾਰਕੀਟ ਦੇ ਵਿੱਚ ਕੋਈ ਰੇਹੜੀ ਫੜੀ ਆਪਾਂ ਨੂੰ ਲੱਗਣੀ ਨਹੀਂ ਚਾਹੀਦੀ।
ਠੀਕ ਹੈ,
ਔਰ 8 ਵਜੇ ਤੋਂ ਬਾਅਦ ਇਹੋ ਜਿਹੀ ਡਰਾਈਵ ਤੁਸੀਂ ਚਲਾਓ ਵੀ 11-12 ਵਜੇ ਤੱਕ, ਜਦ ਤੱਕ ਇਹ ਦੁਕਾਨਦਾਰ ਬੈਠੇ ਨੇ, ਇਹਨਾਂ ਨੂੰ ਉਰੇ ਕੋਈ ਇਲੀਗਲ ਵੈਂਡਰਸ ਕਰਕੇ ਦੁਕਾਨਦਾਰਾਂ ਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਸੋ ਇਹ ਆਪਾਂ ਇਹਨੂੰ ਇਨਸ਼ੋਰ ਕਰੀਏ ਔਰ ਆਪਾਂ ਇਹਨਾਂ ਨੂੰ ਕਮਿਟ ਵੀ ਕਰੀਏ ਤਾਂ ਜੋ ਇਹਨਾਂ ਦਾ ਜਿਹੜਾ ਮੁੱਦਾ ਉਹ ਬਿਲਕੁਲ ਜੈਨੂਅਨ ਹੈ। ਕਰੋੜਾਂ ਰੁਪਏ ਲਾ ਕੇ ਵਿਚਾਰੇ ਇਹ ਕੰਮ ਕਰਦੇ ਨੇ, ਤੇ ਜੇ ਇਹਨਾਂ ਦੀ ਸਿਮਿਲਰ ਹੀ ਸ਼ਾਪ ਦਾ ਓਰੀਜਨਲ ਸਮਾਨ ਦੇ ਬਾਹਰ ਕੋਈ ਬੰਦਾ ਰੇਹੜੀ ਫੜੀ ਲਾ ਕੇ 500 ਰੁਪਏ 'ਚ ਸਮਾਨ ਵੇਚੂਗਾ ਤਾਂ ਇਹਨਾਂ ਵਿਚਾਰਿਆਂ ਦਾ ਕੰਮ ਕਿੱਥੋਂ ਹੋਊਗਾ? ਸੋ ਇਹਨਾਂ ਨੂੰ ਫੈਸਿਲਿਟੇਟ ਕਰਨਾ ਆਪਦੀ ਡਿਊਟੀ ਵੀ ਹੈ, ਸਾਡੀ ਜ਼ਿੰਮੇਵਾਰੀ ਵੀ ਹੈ। ਸੋ ਆਪਾਂ ਇਹਨਾਂ ਨੂੰ ਵਧੀਆ ਮਾਹੌਲ ਦੇਣਾ ਵੀ ਆਪਦੀ ਰਿਸਪੌਂਸਿਬਿਲਟੀ ਹੈ। ਸੋ ਮੇਰੀ ਕਮਿਸ਼ਨਰ ਸਾਹਿਬ, ਤੁਹਾਨੂੰ ਇਹ ਯਾਰ ਆਪਾਂ ਨੂੰ ਸਟ੍ਰਿਕਟ ਇਹਦਾ ਐਕਸ਼ਨ ਲਈਏ ਔਰ ਇਹ ਆਪਾਂ ਐਕਸ਼ਨ ਇਹਨਾਂ ਦੀ ਮਿਸਾਲ ਬਣਾਈਏ, ਆਪਾਂ ਨੂੰ ਇਹ ਮਾਰਕੀਟ ਦੇ ਵਿੱਚ ਰਾਤ ਨੂੰ ਕੋਈ ਇਹੋ ਜਿਹਾ ਨੋਇਸੈਂਸ ਬਿਲਕੁਲ ਜਿਹੜੀ ਉਹ ਨਹੀਂ ਹੋਣੀ ਚਾਹੀਦੀ।
ਆਪਾਂ ਟੈਕਸ ਭਰੇ, ਪ੍ਰੋਪਰਟੀ ਟੈਕਸ ਦੇਣੇ, ਸਭ ਉਹ ਕਰਦੇ ਹੈਗੇ ਆ।
ਠੀਕ ਹੈ, ਬਿਲਕੁਲ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਵੇਟ, ਠੀਕ ਹੈ ਸਰ, ਹੋਰ ਦੱਸੋ ਜੀ, ਹੋ ਜਾਵੇ।
ਬਸ ਇਹੀ ਸੀਗਾ। ਇੱਕ ਤਾਂ ਹੁਣ ਜਿੱਦਾਂ ਇੱਕ ਜਿਹੜਾ ਆਪਣੇ
ਕਰਾਵਾਂਗੇ ਆਪਾਂ ਨਾ ਸਪੈਸ਼ਲ ਡਰਾਈਵ ਬਣਾ ਕੇ, ਆਪਾਂ ਟੀਮ ਇੱਕ 8 ਤੋਂ 12 ਸ਼ਾਮ ਰਾਤ ਨੂੰ ਵੀ ਕੰਮ ਕਰੂਗੀ ਇੱਕ ਟੀਮ, ਆਪਾਂ ਉਹ ਵੀ ਲਾਵਾਂਗੇ।
ਜਿਹੜੇ ਸ਼ਾਪ ਐਕਟ ਬਣਿਆ ਨਾ, ਜਿਹੜਾ
ਉਹਦੇ 'ਚ ਜੀ ਵਪਾਰੀ ਨੂੰ ਨਾ ਤੰਗ ਕੀਤਾ ਜਾਵੇ ਜੀ।
ਅੱਜ ਤੋਂ ਹੀ ਕਰਾਵਾਂਗੇ,
ਸ਼ਾਪ,
ਅੱਜ ਤੋਂ ਹੀ ਕਰਾਵਾਂਗੇ, ਅੱਜ ਤੋਂ ਕਰਾਵਾਂਗੇ।
ਅੱਜ ਤੋਂ ਹੀ ਕਰਾਵਾਂਗੇ। ਟੀਮ ਟੀਮ 8
ਨਹੀਂ ਜੀ, ਉਹ ਆਉਂਗੇ ਸਾਨੂੰ ਤੰਗ ਕਰੂੰਗੇ ਗੱਡੀ
ਯਾਰ
ਦੁਕਾਨਾਂ ਵਾਲੇ ਤੰਗ
ਵਾਲਾ।
ਨਹੀਂ ਨਹੀਂ, 8-9 ਵਜੇ ਤੱਕ ਤਾਂ ਆਪਣੀ ਟੀਮ ਹੁੰਦੀ ਹੈ।
ਜਿਨ੍ਹਾਂ ਨੇ ਤੰਗ ਕਰਨਾ ਆਉਣਾ ਭਾਜੀ, ਕਾਮ ਡਾਊਨ, ਜਿਹਨੇ ਤੰਗ ਕਰਨਾ ਆਉਣਾ ਹੁਣ ਮਹਿਕਮੇ ਵਾਲੇ ਤੁਹਾਡੇ ਕੋਲੇ ਨੇ।
ਹੁਣ ਅਸੀਂ ਇੱਕ ਟੀਮ ਸਪੈਸ਼ਲ ਬਣਾਈ ਹੈ, ਉਹ 8 ਤੋਂ 12 1 ਵਜੇ ਤੱਕ ਰਾਤ ਨੂੰ ਕੰਮ ਕਰੇਗੀ,
ਹਾਂ ਬਿਲਕੁਲ,
ਹੋਰ ਦੱਸੋ।
ਹਾਂ, ਬਿਲਕੁਲ ਸਹੀ ਹੈ।
ਨਾਲ ਨਾਲ ਪੁਲਿਸ ਵੀ ਹੋਏਗੀ ਤੇ ਨਾਲ ਟੀਮ ਕੰਮ ਕਰੇਗੀ।
ਹਾਂ
ਮੇਨ ਜੀ ਸਾਨੂੰ ਪਾਰਕਿੰਗ ਪਾਰਕਿੰਗ ਤੇ
ਹਾਂ
ਗੋਸਲ ਸਾਹਿਬ, ਮੇਰੀ
ਨਹੀਂ ਚਾਹੀਦਾ ਉੱਪਰ।
ਪਾਰਕਿੰਗ 'ਚ ਕੋਈ ਇਲੀਗਲ ਵੈਂਡਰ ਨਹੀਂ ਚਾਹੀਦਾ ਸਾਨੂੰ।
ਹਾਂ, ਨਹੀਂ ਕੋਈ ਨਹੀਂ ਹੋਏਗਾ ਜੀ,
ਇੱਕ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਹੈ। ਪਹਿਲੀ ਗੱਲ ਦੇਖੋ, ਤੁਹਾਡੀ ਪ੍ਰੋਟੈਸਟ ਹੈ, ਸਾਡਾ ਅਸੀਂ ਤੁਹਾਡੇ ਕੋਲ ਵੈਸੇ ਹੀ ਆਉਣਾ, ਆਪਾਂ ਪਰਿਵਾਰ ਹੈ, ਮੈਂ ਵੀ ਤੁਹਾਡੇ ਵਿੱਚੋਂ ਹੀ ਹਾਂ ਨਾ। ਸੋ ਤੁਹਾਡੀ ਪ੍ਰੋਬਲਮ ਵੀਰੇ ਜਾਇਜ਼ ਹੈ, ਤੁਸੀਂ ਬਿਲਕੁਲ ਰਿਲੈਕਸ ਰਹੋ। ਤੁਸੀਂ ਜਿਸ ਮੋਟੋ ਲੈ ਕੇ ਇਹ ਚੀਜ਼ ਨੂੰ ਤੁਸੀਂ ਪ੍ਰੋਟੈਸਟ ਕਰਿਆ, ਉਹ ਤੁਹਾਡੀ ਪ੍ਰੋਟੈਸਟ ਨੂੰ ਅਸੀਂ ਜਾਇਜ਼ ਮੰਨਦੇ ਹਾਂ ਔਰ ਤੁਹਾਡੇ ਉੱਤੇ ਐਕਸ਼ਨ ਤੁਹਾਨੂੰ ਸ਼ਾਮ ਨੂੰ ਦਿਖੂਗਾ। ਸ਼ਾਮ ਨੂੰ ਕਮਿਸ਼ਨਰ ਸਾਹਿਬ ਆਪਾਂ ਨੂੰ ਇਨਸ਼ੋਰ ਕਰੋ, ਕੋਈ ਸਿਸਟਮ ਉਰੇ ਅੱਜ ਸ਼ਾਮ ਨੂੰ ਆਪਾਂ ਨੂੰ ਤੁਹਾਨੂੰ ਇਲੀਗਲ ਵੈਂਡਰ ਅੱਜ
ਇਨਸ਼ੋਰ ਕਰਦੇ ਆ ਕੋਈ ਇਲੀਗਲ ਵੈਂਡਰ ਨਹੀਂ ਹੋਏਗਾ, ਕੋਈ ਇਲੀਗਲ ਵੈਂਡਰ ਨਹੀਂ ਹੋਏਗਾ।
ਲੇਟ ਨਾਈਟ ਤੱਕ 12
ਕੋਈ ਗੱਡੀ ਲੈ ਕੇ ਆਵੇ, ਕੋਈ 20 ਲੱਖ ਦੀ ਗੱਡੀ ਲੈ ਕੇ ਆਵੇ ਜਾਂ 10 ਲੱਖ ਦੀ, ਕੋਈ ਤੁਹਾਨੂੰ ਉਰੇ ਨਹੀਂ ਮਿਲੂਗਾ।
ਲੇਟ ਨਾਈਟ ਤੱਕ ਹੋਏਗਾ, ਲੇਟ ਨਾਈਟ ਤੱਕ। ਹਾਂ ਹਾਂ,
ਥੋੜੀ ਰਿਕਵੈਸਟ ਇੱਕ
ਕਿਉਂਕਿ 8-9 ਵਜੇ ਤੱਕ ਤਾਂ ਪਹਿਲਾਂ ਟੀਮ ਹੁੰਦੀ ਸੀ, ਹੁਣ 12-1 ਵਜੇ ਤੱਕ ਅਸੀਂ ਕੋਸ਼ਿਸ਼ ਕਰਾਂਗੇ।
ਗਰਾਊਂਡ ਕੇ ਵੀ ਸਾਥ ਲਾ ਲੈ।
ਉਹ ਜਿਹੜੇ ਆਉਂਦੇ ਗੱਡੀਆਂ 'ਚ, ਜੇ ਮੈਂ ਕਹਿੰਦਾ ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰਕੇ ਕਿਹਾ ਵੀ ਉਹਨਾਂ ਦੇ ਚਲਾਨ ਜਾਂ ਇੰਪਾਊਂਡ ਕਰਨ ਦਾ ਕੁਛ, ਦੋ ਚਾਰ ਗੱਡੀਆਂ ਇੰਪਾਊਂਡ ਹੋਈਆਂ,
ਉਹ ਅਸੀਂ ਟਾਈਪ ਕਰ ਲਾਂਗੇ, that will tie up.
ਨਹੀਂ ਕਰਾਂਗੇ ਜੀ, ਸਾਡੇ ਅਸੀਂ ਇਹਨਾਂ ਦਾ ਸਮਾਨ ਵੀ ਲੈ ਕੇ ਜਾਵਾਂਗੇ, ਇੰਪੋਰਟ ਕਰਾਂਗੇ ਸਮਾਨ।
ਠੀਕ ਹੈ ਨਾ, ਹਾਂ, ਤਾਂ ਉਹਦੇ ਨਾਲ ਥੋੜ੍ਹਾ ਜਿਹਾ
Illegal activity in commercial private vehicle
ਹਾਂ ਹਾਂ,
Gosal Sahib, ਇੱਕ ਐਡਮਿਨਿਸਟ੍ਰੇਸ਼ਨ ਦੇ ਵਿੰਗ ਨੂੰ ਦੂਜੀ ਐਡਮਿਨਿਸਟ੍ਰੇਸ਼ਨ ਨਾਲ ਟਾਈ ਅਪ ਕਰਨਾ ਦੇ ਨੋ,
not allowed.
ਬਿਲਕੁਲ ਬਿਲਕੁਲ,
ਤੁਸੀਂ ਰਿਜ਼ਲਟ ਤੁਹਾਨੂੰ ਮਿਲੂਗਾ ਬਸ। ਉਹ ਟਾਈ ਅਪ ਕਮਿਸ਼ਨਰ ਸਾਹਿਬ, ਆਪਾਂ ਉਹਨੂੰ ਕਿਸੇ ਨੂੰ ਕਹਿਣਾ ਤਾਂ ਮੈਨੂੰ ਦੱਸੋ, ਮੈਂ ਕਹਿ ਦਾਂਗਾ।
ਤੁਸੀਂ ਦੇਖਿਆ ਹੋਊਗਾ ਬਾਕੀ ਡਰਾਈਵ ਹੁਣ ਆਪਣੀ ਚੱਲ ਹੀ ਰਹੀ ਹੈ, ਗਮਾਡਾ ਦੀ, ਪੁਲਿਸ ਵਾਲਿਆਂ ਦੀ, ਦਿਨ ਵਾਲੀ ਠੀਕ ਚੱਲ ਰਹੀ ਹੈ, ਇਹ ਤੇ ਆਪਾਂ ਇੰਪਲੀਮੈਂਟ ਕਰਾਂਗੇ।
ਹਾਂ, ਦਿਨ ਵਾਲੀ ਤਾਂ ਠੀਕ ਚੱਲ ਰਹੀ ਹੈ, ਦਿਨ ਵਾਲੀ ਠੀਕ ਚੱਲ ਰਹੀ ਹੈ, ਹਾਂ ਹਾਂ, ਲੋੜ ਹੈਗੀ ਹੈ ਬਸ,
ਇੱਥੇ ਲੋੜ ਹੈਗੀ ਹੈ ਰਾਤ ਦੀ ਡਰਾਈਵ ਦੀ, ਮੈਂ ਮੰਨਦਾ ਹਾਂ
3B2 ਖਾਸ ਤੌਰ ਤੇ।
ਹਾਂ।
ਹੋਰ ਇਸ ਤੋਂ ਇਲਾਵਾ ਕੋਈ ਸਜੈਸ਼ਨ ਤੁਹਾਡਾ?
3B2 ਚ ਹੈ ਲੋੜ।
ਤਾਂ।
ਪੂਰੇ mohali ਵਿੱਚ ਇਹ ਚੱਲ ਰਿਹਾ ਕੰਮ, ਪੂਰੇ mohali ਦੀਆਂ ਮਾਰਕੀਟਾਂ ਵਾਲੇ ਤੰਗ ਨੇ।
ਰਾਤ ਦੀ ਡਰਾਈਵ ਨਾ ਚੱਲਣ ਕਰਕੇ।
ਰਾਤ ਦੀ ਡਰਾਈਵ ਚਲਾਵਾਂਗੇ ਜੀ, ਹੁਣ ਅਸੀਂ ਚਲਾਈ, ਅੱਜ ਤੋਂ ਸ਼ੁਰੂ ਕਰਦੇ ਹਾਂ ਅਸੀਂ।
ਦੇਖੋ, ਫਿਲਹਾਲ 3B2 ਤੇ 7 ਨੂੰ ਆਪਾਂ ਸ਼ੁਰੂ ਕਰ ਲਈਏ, ਕਿਉਂਕਿ ਮੈਨੂੰ ਲੱਗਦਾ ਮੇਜਰ ਪੋਜੀਸ਼ਨ
ਹਾਂ
ਹਾਂ, ਮੇਜਰ
ਇੱਥੇ ਹੀ ਹੈ।
ਹਾਂ, ਮੇਨ
ਬਟ ਇਹ
ਮੇਜਰ ਇਹੀ ਹੈ।
ਇੱਥੇ ਹੀ ਹੈ।
ਨਹੀਂ ਵੀ ਆਪਾਂ ਕੋਈ 3B2 ਤੇ 7 ਫੇਜ਼ ਚਲਾਉਣਾ ਜਾਂ 5 ਫੇਜ਼ ਨੂੰ ਬਾਇਸ ਨਾ, ਇਹੋ ਜਿਹਾ ਕੋਈ ਨਹੀਂ। ਉੱਥੇ ਵੀ ਆਪਾਂ ਜਿਹੜਾ ਕੰਟੀਨਿਊ ਰੱਖਾਂਗੇ। ਰਾਤ ਵਾਲੀ ਡਰਾਈਵ ਜ਼ਰੂਰੀ ਹੈ। ਸੋ ਜੋ ਤੁਹਾਡੀਆਂ ਡਿਮਾਂਡਸ ਅਸੀਂ ਮੰਨਦੇ ਹਾਂ।
ਇੱਕ ਜਿਹੜਾ ਆਪਣਾ ਸ਼ਾਪ ਐਕਟ ਹੈਗਾ, ਉਹ 'ਚੋਂ ਜਿਹੜੇ ਮੇਨ ਸਾਡੇ ਦੁਕਾਨਦਾਰ ਹੈਗੇ, ਉਹ 9 ਵਜੇ ਦੁਕਾਨਾਂ ਵਧਾਉਣ ਲੱਗ ਜਾਂਦੇ, 9, 9:30, ਹਾਰਡਲੀ 10 ਵਜੇ ਦੁਕਾਨਾਂ ਬੰਦ ਹੋ ਜਾਂਦੀ ਸਾਡੇ।
ਹਾਂਜੀ,
ਬਾਕੀ ਜਿਹੜਾ ਖਾਣ ਪੀਣ ਵਾਲੇ ਫੂਡ ਆਊਟਲੈਟ ਹੈਗੇ, ਜਿੱਦਾਂ ਢਾਬਾ ਹੈ ਕੋਈ ਜਾਂ ਹੋਰ ਕੋਈ ਹੈਗਾ, ਉਹ 11 ਨਹੀਂ ਤਾਂ 12 ਵਜੇ ਤੱਕ ਉਹਨਾਂ ਨੂੰ ਹਾਂ ਵੀ 12 ਵਜੇ ਕਲੋਜ਼ ਹੋ ਜਾਣ, ਠੀਕ ਹੈ ਨਾ। ਉਹ ਆਪ ਵੀ ਮੰਨਦੇ ਆ, ਢਾਬੇ ਵਾਲੇ ਵੀ ਖੁਸ਼ ਹੈ ਕਿ ਹਾਂ ਵੀ ਸਾਡਾ ਹੋ ਜਾਵੇ, ਉਹ ਤੋਂ ਬਾਅਦ ਅਸੀਂ ਟੇਕ ਵੇ ਕਰੀ ਜਾਵਾਂਗੇ, ਸਿਟਿੰਗ ਦਾ ਜਿਹੜਾ ਉਹ ਬੰਦ ਹੋ ਜਾਵੇ।
ਉਹਦੇ ਵਿੱਚ ਨੋਟਿਸ ਜਾਰੀ ਹੋ ਚੁੱਕੇ ਨੇ mohali ਪੁਲਿਸ ਵੱਲੋਂ।
ਹੂੰ
ਐਸਐਸਪੀ ਸਾਹਿਬ ਨਾਲ ਮੇਰੀ ਗੱਲ ਹੋਈ ਸੀ, 11 ਵਜੇ ਤੋਂ ਬਾਅਦ ਜਿਹਦੀ 24x7 ਜਿਹਦੇ ਕੋਲ ਲਾਇਸੈਂਸ ਹੈ ਭਾਜੀ, ਉਹ ਖੁੱਲੂਗਾ।
ਹੂੰ
ਉਸ ਤੋਂ ਬਾਅਦ ਜੇ ਕੋਈ ਨਹੀਂ, ਜੇ ਕੋਈ ਖੁੱਲਦਾ ਤਾਂ ਉਹ ਤੇ ਕਾਰਵਾਈ ਹੋਊ।
ਦੂਸਰਾ ਕੋਈ ਨਹੀਂ ਖੁੱਲੇਗਾ।
ਹਾਂ,
ਦੱਸਾਂ
ਸਰ, ਸ਼ੋਰੂਮ ਤਾਂ
ਸੋ ਬਾਕੀ
ਗੱਲ ਕੀ ਨਹੀਂ, ਦੱਸਾਂ ਕਿ ਜਦੋਂ ਇੱਕ ਇੱਕ ਬੰਦੇ ਕੋਲ ਲਾਇਸੈਂਸ ਹੁੰਦਾ ਨਾ, ਫਿਰ ਦੂਸਰਾ ਆਪਣੀ ਅਪਰੋਚ ਲੜਾਉਂਦਾ ਹੈਗਾ।
10 ਲਾਇਸੈਂਸ ਵੀ ਬੰਦ ਕੈਂਸਲ ਕਰਾ ਸਕਦੇ।
ਜਿਹਦਾ ਲਾਇਸੈਂਸ ਗਵਰਨਮੈਂਟ ਦਿੱਤਾ ਤੇ ਗਵਰਨਮੈਂਟ ਨੂੰ ਕੈਂਸਲ ਕਰ ਸਕਦੀ ਹੈ, ਕਿਉਂ ਨਹੀਂ ਕੈਂਸਲ ਕਰ ਸਕਦੀ ਹੈਗੀ?
ਦੇਖੋ, ਇੱਦਾਂ ਆਪਾਂ ਉਹਨੂੰ ਵੀ ਸਟੱਡੀ ਕਰ ਲਾਂਗੇ ਭਾਜੀ। ਆਪਾਂ ਕਿਸੇ ਦਾ ਅਗਰ ਕਿਸੇ ਕੋਲ ਲਾਇਸੈਂਸ ਹੈਗਾ ਤਾਂ ਆਪਾਂ ਉਹਨੂੰ ਫਿਲਹਾਲ ਅੱਜ ਦੀ ਰੇਟ 'ਚ ਮੇਰੀ ਤੁਹਾਨੂੰ ਇਹ ਪਰਸਨਲ ਅਪੀਲ ਹੈ ਵੀ ਆਪਾਂ ਮਾਰਕੀਟਾਂ ਖੋਲੀਏ।
ਹਾਂ, ਨਹੀਂ ਕਰ ਸਹੀ ਹੋ ਸਕਦਾ ਕੈਂਸਲ।
ਤਿਉਹਾਰ ਵਾਲਾ ਦਿਨ ਆ, ਤੁਸੀਂ ਮਾਰਕੀਟ ਖੋਲੋ।
ਤੁਹਾਡਾ ਤਿਉਹਾਰ ਵਾਲਾ ਦਿਨ ਹੈ, ਤੁਸੀਂ ਕੰਮ ਕਰੋ। ਤੁਹਾਨੂੰ ਬਾਹਰਲਾ ਇਨਫਰਾਸਟ੍ਰਕਚਰ, ਲਾਅ ਐਂਡ ਆਰਡਰ, ਇਹ ਸਾਰਾ ਸਿਸਟਮ ਦੇਣਾ ਸਰਕਾਰ ਦੀ ਜ਼ਿੰਮੇਵਾਰੀ, ਸਰਕਾਰ ਪ੍ਰੋਪਰ ਗੰਭੀਰ ਹੈ।
ਹਾਂ,
ਤੁਸੀਂ ਸਾਡੇ ਤੇ ਫੇਥ ਕਰੋ, ਤੁਸੀਂ ਆਪਣੀ ਸ਼ਾਪਸ ਖੋਲੋ।
ਤੁਸੀਂ ਅੱਜ ਤੋਂ ਐਕਸ਼ਨ ਦੇਖੋਗੇ, ਅੱਜ ਤੋਂ ਹਾਂ ਮਿਲੂਗਾ।
ਅੱਜ ਤੁਸੀਂ ਐਕਸ਼ਨ ਤੁਹਾਨੂੰ ਗਰਾਊਂਡ ਤੇ ਦਿਖੂਗਾ।
ਸਾਨੂੰ ਪੂਰਾ ਪੂਰਾ ਭਰੋਸਾ, ਪਰ 10 ਵਾਰ ਡਰਾਈਵ ਕਰਦੇ ਤੇ ਇਹਨਾਂ ਦਾ ਖਤਮ ਕਰ ਦਿਓ ਕੰਮ
ਹੋਰ ਇਸ ਤੋਂ ਇਲਾਵਾ ਕੋਈ ਡਿਮਾਂਡ ਹੈ ਤੁਹਾਡੀ ਤਾਂ ਹੋਵੇ?
ਨਹੀਂ ਕਰਾਵਾਂਗੇ ਜੀ, ਅੱਜ ਹੀ ਦਿਨ
ਬਸ ਠੀਕ ਹੈ।
ਸਰ, ਪਰਮਿਸ਼ਨ ਤਾਂ 10 ਸ਼ੋਰੂਮਾਂ ਕੋਲ ਹੈ, ਬਟ ਵੈਂਡਰ 100 ਲੱਗਦਾ ਰਾਤ ਜੀ, ਉਹਨਾਂ ਕੋਲ ਕੋਈ ਪਰਮਿਸ਼ਨ ਨਹੀਂ ਹੈ।
ਅੱਜ ਕਰਾਵਾਂਗੇ। ਟੀਮ ਮੈਂ ਬੁਲਾਈ ਹੋਈ ਆਪਣੀ ਤੇ
ਭਾਜੀ, 100 ਲੱਗੇ, 150 ਲੱਗੇ, ਤੁਹਾਨੂੰ ਸ਼ਾਮ ਨੂੰ ਐਕਸ਼ਨ ਦਿਖੂਗਾ।
ਕਲੀਅਰ ਮਿਲੂਗਾ, ਸਾਰਾ
ਨਾ
ਪਤਾ ਕੀ ਹੈ ਜੀ
ਸਾਰਾ ਕਲੀਅਰ ਮਿਲੂਗਾ।
ਐਕਸ਼ਨ ਦਿਖਿਆ, ਸਾਨੂੰ ਫਿਰ ਬੁਲਾ ਲਿਓ, ਕੱਲ ਫੇਰ ਆ
ਮਨੀਸ਼ ਜੀ,
ਭਾਜੀ, ਇੱਥੇ ਬਾਹਰ ਥੋੜੀ ਆ, ਫਿਰ ਬਾਹਰ
ਜਾਵਾਂਗੇ ਤੁਹਾਡੇ ਕੋਲੇ ਆਪਣੇ।
ਮਨੀਸ਼ ਜੀ, ਪੁਲਿਸ ਦੀ
ਆਣਾ ਕਿ
ਹਾਂ, ਕੋਈ ਨਹੀਂ।
ਡਿਊਟੀ ਕੀ ਹੈ? ਪੁਲਿਸ ਕਹਿੰਦੀ ਸਾਡੀ ਡਿਊਟੀ ਨਹੀਂ ਹੈ ਇਹ ਲਾਅ ਐਂਡ ਆਰਡਰ ਮੇਨਟੇਨ ਕਰਨਾ।
ਨਹੀਂ ਪਤਾ ਕੀ ਹੈ, ਕਰਨਾ ਸੀ ਉਹਨਾਂ ਨੇ ਸਾਨੂੰ ਅਸਿਸਟ ਕਰਨਾ ਹੈ।
ਮੇਰੇ
ਕਈ ਵਾਰ ਕੋਈ ਲਾਅ ਐਂਡ ਆਰਡਰ ਹੁੰਦਾ ਤਾਂ ਉਹ ਅਸਿਸਟ ਕਰਦੇ ਆ ਸਾਨੂੰ ਨਾਲ।
ਹਾਂ, ਉਹ ਤੁਸੀਂ ਏਦਾਂ ਹੈ, ਅੱਜ ਤੁਹਾਨੂੰ ਦੋਨਾਂ ਦੋਨਾਂ ਮਹਿਕਮੇ
ਤਾਂ ਸਾਏ ਨਜ਼ਰ ਆਏ ਨਹੀਂ।
ਚਲੋ ਕੋਈ ਨੀ,
ਦਾ ਤਾਲਮੇਲ ਤੁਹਾਨੂੰ ਦਿਖ
ਜੋ
ਕੋਈ ਨਹੀਂ,
ਜੂਗਾ ਸ਼ਾਮ ਨੂੰ।
ਸਾਨੂੰ ਕਮਿਸ਼ਨ ਸਾਨੂੰ ਕਹਿ ਦਿੱਤਾ ਹੈਗਾ ਤੇ ਕੋਈ ਗੱਲ ਨਹੀਂ, ਆਪਾਂ ਨਾਲ ਅਸੀਂ ਭਰੋਸਾ ਰੱਖਦੇ ਹਾਂ, ਭਰੋਸਾ ਰੱਖਦੇ ਹਾਂ।
ਬਸ ਤੁਸੀਂ ਕਮਿਸ਼ਨਰ ਸਾਹਿਬ ਤੇ ਸਾਡੀ ਗੱਲ ਤੇ ਤੁਸੀਂ ਟਰਸਟ ਕਰੋ। ਅੱਜ ਹੁਣ ਆਪਾਂ ਸ਼ਾਪਸ ਖੋਲੋ ਬਸ।
ਥੋੜਾ ਥੋੜਾ ਇੱਕ
ਇੱਕ ਛੋਟੀ ਜਿਹੀ ਰਿਕੁਐਸਟ ਹੋ ਰਿਹਾ ਵੀ ਜਿਹੜੇ ਵੈਂਡਰਸ ਨੇ, ਜਿਨ੍ਹਾਂ ਨੂੰ ਲਾਇਸੈਂਸ ਵੀ ਦਿੱਤੇ ਨੇ ਆਪਾਂ, ਉਹ ਵੀ ਰੇਹੜੀ ਫੜੀ ਚਲਦੀ ਵਾਸਤੇ ਨੇ, ਉਹ ਬਾਜ਼ਾਰਾਂ ਦੇ ਵਿੱਚ ਲਾ ਕੇ ਬੈਠੇ ਨੇ ਜੀ।
ਚੱਲਦੀ ਉਹ ਮੋਬਾਈਲ ਵਾਸਤੇ ਹੈ ਜੀ, ਸਟੇਸ਼ਨਰੀ ਲਾਇਸੈਂਸ ਕਿਸੇ ਕੋਲ ਨਹੀਂ, ਇਸ ਲਈ ਸਾਡੀ ਗਮਾਡਾ ਨਾਲ ਵੀ ਗੱਲ ਚੱਲ ਰਹੀ ਹੈ। ਜੇ ਕਿਸੇ ਨੂੰ ਸਟੇਸ਼ਨਰੀ ਚਾਹੀਦਾ ਤਾਂ ਅਸੀਂ ਉਹਨਾਂ ਨੂੰ ਅਲੱਗ ਸਾਈਟਾਂ ਦੇਵਾਂਗੇ, ਇੱਥੇ ਕੋਈ ਸਾਈਟ ਨਹੀਂ ਹੈ ਸਟੇਸ਼ਨਰੀ ਦੀ।
ਹਾਂ
ਕਿਉਂਕਿ ਅਸੀਂ ਲੋਕ ਸਫਰਰ ਹਾਂ ਜੀ, ਜਿਹੜੇ ਚੀਜ਼ਾਂ
6 ਫੇਜ਼ ਹੈਗੀ ਇੱਕ ਸਾਈਟ ਆਪਣੀ ਸਟੇਸ਼ਨਰੀ ਦੀ, ਬਾਕੀ ਇੱਥੇ ਕੋਈ ਸਾਈਟ ਨਹੀਂ ਹੈ
ਬਿਲਕੁਲ ਬਿਲਕੁਲ।
ਠੀਕ ਹੈ ਜੀ,
ਫਿਕਸ ਨਹੀਂ ਹੋਣੀ ਚਾਹੀਦੀ,
ਹਨਾ।
ਇੱਥੇ
ਫਿਕਸ ਨਹੀਂ ਹੈ, ਫਿਕਸ ਆਪਾਂ ਲਾਇਸੈਂਸ ਦਿੰਦੇ ਨਹੀਂ ਜੀ
ਫਿਕਸ ਲਾ
ਇੱਕ ਸਾਡੇ
ਫਿਕਸ ਦਾ।
ਲੇਕਿਨ ਹੋ ਰਹੀ ਹੈ।
ਫਿਰ ਉਹ ਫਿਕਸ ਵਾਲੇ ਉਹ ਲਾਇਸੈਂਸ ਜਿਹੜੇ ਲਈ ਬੈਠੇ ਨੇ, ਉਹ ਵੀ ਰਹਿ ਜਾਂਦੇ ਨੇ ਜੀ।
ਹਾਂ, ਉਹ ਫਿਰ ਤਾਂ ਹੀ ਤਾਂ ਆਪਾਂ ਉਹਨਾਂ ਨੂੰ ਚੱਕਦੇ ਹਾਂ, ਲਾਇਸੈਂਸ ਹੈ ਨਹੀਂ ਉਹਨਾਂ ਕੋਲ।
ਉਹਦਾ ਕਹਿੰਦੇ ਕੋਈ ਲਾਇਸੈਂਸ ਹੈ, ਲਾਇਸੈਂਸ ਹੈਗਾ, ਦਿਖਾ ਦਿੰਦੇ ਸਾਨੂੰ।
ਹਾਂ,
ਇੱਕ
ਉਹ ਤੇ ਆਪਣੀ ਪ੍ਰਾਪਰਟੀ ਬਣਾ ਕੇ ਬੈਠ ਜਾਂਦੇ ਆ।
ਨਹੀਂ ਉਹ ਮੋਬਾਈਲ ਲਾਇਸੈਂਸ ਹੋਊਗਾ ਉਹਨਾਂ ਕੋਲ ਜੇ ਹੋਇਆ, ਸਟੇਸ਼ਨਰੀ ਨਹੀਂ ਹੋਊਗਾ।
ਸਾਨੂੰ ਪਤਾ, ਤੁਹਾਨੂੰ ਪਤਾ, ਲੇਕਿਨ ਉਹ ਬੰਦੇ ਨਹੀਂ ਨਾ।
ਕਬੀਰ ਸਾਹਿਬ, ਇੱਕ ਸਾਡੇ ਮਾਰਕੀਟ 'ਚ ਦੋ ਜੂਸ ਵਾਲੇ, ਇੱਕ ਨਾਨ ਕੁਲਚੇ ਵਾਲਾ ਤੇ ਇੱਕ ਉਹ ਨਿਹੰਗ ਸਿੰਘ ਨੇ ਵੈਨ ਖੜੀ ਕੀਤੀ ਆ, 3 ਮਹੀਨੇ ਹੋ ਗਏ ਉਹਨੂੰ।
3 ਮਹੀਨੇ।
ਪਹਿਲਾਂ ਉਹ ਰਾਤ ਨੂੰ 8 ਵਜੇ ਆ ਕੇ ਗੋਲ ਗੱਪੇ ਵੇਚਣ ਲੱਗ ਜਾਂਦਾ ਸੀਗਾ, ਲੇਕਿਨ ਉਹ ਚੱਕੀ ਨਹੀਂ ਗਈ, ਉੱਥੇ ਚੈਨ ਬੰਨ੍ਹ ਕੇ ਉੱਦਾਂ ਹੀ 3 ਮਹੀਨੇ ਦੀ ਖੜੀ। ਤਾਂ ਇੱਕ ਸ਼ਾਮ ਨੂੰ ਜਿਹੜੇ ਹੈਗੇ ਆ ਹੁਣ ਨਿਹੰਗ ਸਿੰਘ 8 8 10 10 ਆਉਂਦੇ ਆ, ਚਾਹੇ ਕੁਲਫੀ ਵਾਲਾ ਲੈ ਕੇ ਆ ਜਾਣ ਜਾਂ ਕੁਛ ਲੈ ਕੇ ਆ, ਉਹਨੂੰ ਕਹਿੰਦਾ ਭਾਈ ਇੱਥੇ ਲਾ, ਕੋਈ ਹਟਾਊਗਾ ਤਾਂ ਸਾਨੂੰ ਦੱਸਿਓ।
ਫਿਰ ਸਰੋਪੇ ਪਾਉਂਦੇ ਉਹਨਾਂ ਨੇ।
ਹਲੇ ਇਹ ਥੋੜ੍ਹੇ ਇਹਦਾ ਵੀ ਤਾਂ ਕੋਈ ਹਾਂ
Law will take its own course. ਕਿਸੇ ਨੂੰ ਅਲਾਉਡ ਨਹੀਂ ਹੈ ਕੋਈ ਸ਼ਹਿਰ ਦਾ ਲਾਅ ਐਂਡ ਆਰਡਰ
ਹਾਂ, ਕਿਸੇ ਨੂੰ
ਇਹ ਥੋੜ੍ਹਾ ਜਿਹਾ ਦੇਖ ਕੇ ਥੋੜ੍ਹਾ ਹਾਂ ਹਾਂ ਹਾਂ।
ਖਰਾਬ ਕਰਨਾ, ਕੋਈ ਵੀ ਹੋਵੇ, ਕੋਈ ਵੀ ਕਮਿਊਨਿਟੀ ਦਾ ਹੋਵੇ। ਸੋ ਉਹਨੂੰ ਕਿਸੇ ਨੂੰ ਅਲਾਉਡ ਨਹੀਂ ਹੈ। ਸੋ ਹੁਣ ਆਪਾਂ let's start.
ਹਾਂ, ਦੁਕਾਨ ਖੋਲੋ।
ਤੁਸੀਂ।
ਠੀਕ ਹੈ ਜੀ।